ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਬਾਈ ਸਵਾਗਤ ਕਰਦੇ ਹਾਂ। ਅੱਜ ਆਪਾਂ ਕਿਸਾਨ ਭਰਾਵੋ ਤੂੜੀ ਦੇ ਤਾਜ਼ੇ ਰੇਟ ਲੈ ਕੇ ਆਏ ਬਾਈ ਜੀ। ਕਿਹੜੇ ਏਰੀਏ ਦੇ ਵਿੱਚ ਮਹਿੰਗੀ ਹੈ ਤੂੜੀ, ਕਿਹੜੇ 'ਚ ਸਸਤੀ ਹੈ, ਸਾਰੀ ਗੱਲਬਾਤ ਆਪਾਂ ਕਰਾਂਗੇ ਅੱਜ। ਤੇ ਵੀਡੀਓ ਨੂੰ ਨਾ ਦੱਬ ਕੇ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਬਾਈ ਜੀ ਨਾ ਭੁੱਲਿਆ ਕਰੋ। ਤੇ ਬਾਕੀ ਬਈ ਅੱਜ ਆਪਾਂ ਤਰੀਕ ਹੋ ਗਈ 17 ਫਰਵਰੀ 2026 ਦੇ ਰੇਟ ਲੈ ਕੇ ਆਏ ਤੂੜੀ ਦੇ ਤਾਜ਼ੇ। ਤੇ ਬਈ ਸਭ ਤੋਂ ਪਹਿਲਾਂ ਆਪਾਂ ਰੇਟ ਦੀ ਗੱਲਬਾਤ ਕਰਦੇ ਹਾਂ ਬਈ ਗੰਗਾ ਨਗਰ। ਗੰਗਾ ਨਗਰ ਬਾਈ ਜੀ ਤੂੜੀ ਦਾ ਰੇਟ ਗਿਆ ਜੀ 700 ਰੁਪਈਆ। ਤੇ ਜੇ ਆਪਾਂ ਮੋਗੇ ਦੀ ਗੱਲਬਾਤ ਕਰੀਏ ਜੀ, ਮੋਗੇ ਅੱਜ ਕੀ ਰੇਟ ਰਿਹਾ ਤੂੜੀ ਦਾ? ਮੋਗੇ ਬਾਈ ਜੀ ਅੱਜ ਰਿਹਾ 550 ਰੁਪਈਆ ਮੋਗੇ ਦੇ ਵਿੱਚ ਅੱਜ ਤੂੜੀ ਦਾ ਰੇਟ ਰਿਹਾ। ਜੇ ਆਪਾਂ ਕੋਟਕਪੂਰੇ ਦੀ ਗੱਲ ਕਰੀਏ ਤਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ 350 ਰੁਪਈਏ ਤੋਂ ਲੈ ਕੇ 400 ਤੇ 80 ਰੁਪਈਏ ਤੱਕ ਬਾਈ ਜੀ ਟੌਪ ਵਾਲਾ ਰੇਟ ਰਿਹਾ ਚੰਗੀ ਤੂੜੀ ਦਾ। ਤੇ ਮੁੱਲਾਂਪੁਰ ਦਾਖਾਂ ਦੇ ਵਿੱਚ ਬਾਈ ਜੀ 650 ਰੁਪਈਆ ਰੇਟ ਰਿਹਾ ਜੀ। ਜਗਰਾਉਂ ਦੀ ਮੰਡੀ ਦੇ ਵਿੱਚ ਜੀ ਅੱਜ ਰੇਟ ਰਿਹਾ ਤੂੜੀ ਦਾ 700 ਤੇ 15 ਰੁਪਈਏ ਅੰਦਰਲੀ ਤੂੜੀ ਦਾ। ਲੁਧਿਆਣਾ ਦੇ ਵਿੱਚ ਬਾਈ ਜੀ ਤੂੜੀ ਦਾ ਰੇਟ ਰਿਹਾ 500 ਤੇ 90 ਰੁਪਈਏ। ਰਾਜਪੁਰਾ ਦੇ ਵਿੱਚ ਜੀ ਤੂੜੀ ਦਾ ਰੇਟ ਰਿਹਾ 700 ਰੁਪਈਆ। ਤੇ ਊਨਾ ਦੀ ਮੰਡੀ ਦੀ ਗੱਲਬਾਤ ਕਰੀਏ ਤਾਂ ਕਿਸਾਨ ਭਰਾਵੋ ਉੱਥੇ 950 ਰੁਪਈਆ ਤੂੜੀ ਦਾ ਰੇਟ ਗਿਆ ਜੀ। ਸਮਾਣੇ ਗਿਆ ਜੀ 600 ਰੁਪਈਆ। ਅੰਬਾਲਾ ਵੀ 950 ਗਿਆ ਜੀ। ਸ਼੍ਰੀ ਅੰਮ੍ਰਿਤਸਰ ਸਾਹਿਬ ਗਿਆ ਜੀ 700 ਰੁਪਈਆ। ਜੇ ਆਪਾਂ ਕਿਸਾਨ ਭਰਾਵੋ ਅੱਜ ਗੱਲਬਾਤ ਕਰੀਏ ਵੀ ਕਿਹੜੀ ਮੰਡੀ ਦੇ ਵਿੱਚ ਸਭ ਤੋਂ ਜ਼ਿਆਦਾ ਰੇਟ ਰਿਹਾ ਤੂੜੀ ਦਾ, ਸਭ ਤੋਂ ਜ਼ਿਆਦਾ ਬਾਈ ਜੀ ਅੱਜ ਰੇਟ ਰਿਹਾ ਅੰਬਾਲਾ ਤੇ ਊਨਾ ਦੇ ਵਿੱਚ। ਤੇ ਜੇ ਮੈਂ 16 ਤਰੀਕ ਦੇ ਰੇਟ ਤੇ ਗੱਲਬਾਤ ਕਰਾਂ ਤਾਂ ਬਾਈ ਊਨਾ ਦੇ ਵਿੱਚ 1000 ਰੁਪਈਆ ਰੇਟ ਰਿਹਾ ਤੂੜੀ ਦਾ ਊਨਾ ਦੇ ਵਿੱਚ 16 ਤਰੀਕ ਨੂੰ। ਅੱਜ ਬਈ 50 ਕੁ ਰੁਪਈਏ ਮੰਦੀ ਰਹੀ ਹੈ ਇੱਥੇ, 950 ਰੁਪਈਆ ਬਈ ਇੱਥੇ ਰੇਟ ਚੱਲੀ ਜਾਂਦਾ। ਅੰਬਾਲਾ ਦੇ ਵਿੱਚ ਵੀ 950 ਰੁਪਈਆ ਬਾਈ ਜੀ ਤੂੜੀ ਦਾ ਰੇਟ ਚੱਲੀ ਜਾਂਦਾ। ਤੇ ਇਹ ਦੋਵਾਂ ਏਰੀਆ ਦੇ ਵਿੱਚ ਬਈ ਸਭ ਤੋਂ ਜ਼ਿਆਦਾ ਤੂੜੀ ਦਾ ਰੇਟ ਰਿਹਾ। ਤੇ ਬਈ ਸਭ ਤੋਂ ਜ਼ਿਆਦਾ ਜੇ ਆਪਾਂ ਥੋੜ੍ਹਾ ਘੱਟ ਲਾਈਏ ਤਾਂ ਕੋਟਕਪੂਰਾ ਮੰਡੀ ਦੇ ਵਿੱਚ ਰਿਹਾ ਬਈ 400 ਤੇ 80 ਰੁਪਈਏ। ਤੇ ਉਦੋਂ ਬਾਅਦ 'ਚ ਬਈ ਐਵਰੇਜ ਹੀ ਰਹੀ ਆ ਮੁੱਲਾਂਪੁਰ ਦੇ ਵਿੱਚ 650 ਰੁਪਈਆ। ਉਦੋਂ ਬਾਅਦ 'ਚ ਬਈ ਮੋਗਾ ਆ ਗਿਆ ਤੇ ਜਗਰਾਉਂ ਦੇ ਵਿੱਚ ਬਈ ਠੀਕ ਠਾਕ ਰਿਹਾ, ਵਧੀਆ ਰੇਟ ਰਿਹਾ, ਨਾ ਬਾਹਲਾ ਘੱਟ ਸੀ ਤੇ ਨਾ ਵੱਧ, ਬਈ 700 ਤੇ 15 ਰੁਪਈਏ ਰਿਹਾ। ਤੇ ਗੰਗਾ ਨਗਰ 700 ਰਿਹਾ। ਗੰਗਾ ਨਗਰ ਨੂੰ ਬਈ ਜਗਰਾਉਂ ਦੇ ਵਿੱਚ 15 ਰੁਪਈਏ ਤੂੜੀ ਦੇ ਰੇਟ ਦੀ ਤੇਜ਼ੀ ਰਹੀ ਆ। ਤੇ ਜੇ ਬਈ ਕੋਟਕਪੂਰਾ ਮੰਡੀ ਦੇ ਵਿੱਚ ਗੱਲ ਕਰੀਏ ਤਾਂ 350 ਤੋਂ ਲੈ ਕੇ 480 ਰੁਪਈਏ ਤੱਕ ਬਈ ਵਧੀਆ ਤੂੜੀ ਵਿਕੀ ਆ। ਤੇ ਬਈ ਕੋਟਕਪੂਰਾ ਮੰਡੀ ਦੇ ਵਿੱਚ ਬਾਕੀ ਵੀ ਬੋਲੀ ਲੱਗਦੀ ਹੈ, ਤੂੜੀ ਵੇਚਣੀ ਹੋਵੇ ਕਿਸੇ ਕਿਸਾਨ ਭਰਾ ਨੇ ਬਈ ਕੋਟਕਪੂਰੇ ਦੇ ਨੇੜੇ ਦੇ ਪਿੰਡ ਤੋਂ ਹੋਵੇ ਤਾਂ ਬਈ ਤੁਸੀਂ ਤੂੜੀ ਵੇਚ ਸਕਦੇ ਹੋ, ਬੋਲੀ ਲੱਗਦੀ ਹੈ 7:30 ਕੋਟਕਪੂਰਾ ਮੰਡੀ ਦੇ ਵਿੱਚ ਸੁਬਾਹ।
ਜੇ ਤੁਸੀਂ ਤੂੜੀ ਵੇਚਣੀ ਆ ਕਿਸਾਨ ਭਰਾਵੋ, ਵੇਚ ਵੀ ਸਕਦੇ ਹੋ। ਜੇ ਤੂੜੀ ਖਰੀਦਣੀ ਆ ਬਈ, ਉਹ ਵੀ ਬੋਲੀ ਤੇ ਪਹੁੰਚ ਕੇ ਤੂੜੀ ਤੁਸੀਂ ਖਰੀਦ ਵੀ ਸਕਦੇ ਹੋ। ਜੇ ਵੀ ਮੈਂ ਬੋਲੀ ਦੇ ਸਮੇਂ ਦੀ ਗੱਲ ਕਰਾਂ ਵੀ ਕਿੰਨੇ ਵਜੇ ਲੱਗਦੀ ਕੋਟਕਪੂਰਾ ਮੰਡੀ ਦੇ ਵਿੱਚ ਬੋਲੀ, ਵੀ 7:30 ਨੂੰ ਹੁਣ ਬੋਲੀ ਸ਼ੁਰੂ ਹੋ ਜਾਂਦੀ ਹੈ ਸੁਬਾਹ ਕੋਟਕਪੂਰਾ ਮੰਡੀ ਦੇ ਵਿੱਚ ਬੋਲੀ। ਤੇ ਲਾਈਕ, ਸ਼ੇਅਰ, ਕਮੈਂਟ ਬਈ ਵੀਡੀਓ ਨੂੰ ਜ਼ਰੂਰ ਕਰਿਓ। ਤੇ ਬਾਕੀ ਕਿਸਾਨ ਭਰਾਵੋ, ਤੁਹਾਡੇ ਏਰੀਏ ਦੇ ਵਿੱਚ ਜੇ ਕੋਈ ਏਰੀਆ ਬੋਲਣ ਵਾਲਾ ਰਹਿ ਗਿਆ ਹੋਵੇ ਬਈ, ਤਾਂ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਦਿਓ ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਰੇਟ ਕੀ ਚੱਲੀ ਜਾਂਦਾ ਬਈ। ਦੂਜੇ ਦਿਨ ਆਪਾਂ ਨੋਟ ਕਰਕੇ ਦੱਸ ਦਿਆ ਕਰਾਂਗੇ। ਹੁਣ ਵੀ ਆਪਾਂ ਡੇਲੀ ਦੇ ਵਾਂਗੂ ਰੇਟ ਪਾਇਆ ਕਰਾਂਗੇ ਵੱਖ-ਵੱਖ ਮੰਡੀਆਂ ਦੇ ਹਰ ਰੋਜ਼ ਦੀ ਤਰ੍ਹਾਂ ਬਈ ਰੇਟ। ਤੇ ਵੀ ਸਭ ਤੋਂ ਜ਼ਿਆਦਾ ਤਾਂ ਦੋਵਾਂ ਮੰਡੀਆਂ ਦੇ ਵਿੱਚ ਰੇਟ ਰਿਹਾ। ਤੇ ਜੇ ਮੈਂ 16 ਤਰੀਕ ਨੂੰ ਵੀ ਗੱਲ ਕਰਾਂ, 1000 ਰੁਪਈਆ ਰਿਹਾ ਵੀ ਊਨਾ ਦੇ ਵਿੱਚ। ਉੱਥੋਂ ਦਾ ਕੋਈ ਵੀਰ ਭਰਾ ਬਈ ਵੀਡੀਓ ਦੇਖਦਾ ਹੋਵੇ ਤਾਂ ਆਪਾਂ ਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਬਈ ਉੱਥੇ ਬਈ ਇੰਨਾ ਹੀ ਰੇਟ ਰਿਹਾ ਕਿ ਨਹੀਂ। ਬਾਕੀ ਬਈ ਆਪਣੇ ਕੋਲੇ ਤਾਂ ਲਿਸਟ ਆਉਂਦੀ ਹੈ ਬਣੀ ਤਣੀ, ਆਪਾਂ ਤਾਂ ਉਹਦੇ ਦੇਖ ਕੇ ਪਾਉਣੇ ਹੁੰਦੇ ਆ ਰੇਟ। ਤੇ ਬਾਕੀ ਵੀ ਤੁਹਾਡੇ ਏਰੀਏ ਦੇ ਵਿੱਚ ਰੇਟ ਕੀ ਆ, ਮੈਨੂੰ ਇੱਕ ਵਾਰੀ ਜ਼ਰੂਰ ਦੱਸ ਦਿਓ। ਕਿਸਾਨ ਭਰਾ ਬਈ ਵੀਡੀਓ ਦੇਖ ਲੈਂਦੇ ਆ ਪਰ ਰੇਟ ਨਹੀਂ ਦੱਸਦੇ, ਵੀ ਰੇਟ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਾਂ ਹੋਰ ਵੀ ਕਿਸਾਨ ਭਰਾਵਾਂ ਨੂੰ ਦੱਸ ਸਕੀਏ ਵੀ ਆਹ ਰੇਟ ਚੱਲੀ ਜਾਂਦਾ ਇਹ ਏਰੀਏ ਦੇ ਵਿੱਚ। ਬਾਕੀ ਵੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਦੱਬ ਕੇ ਸ਼ੇਅਰ ਕਰ।